Sarbjit sangrurvi ਦੀ ਰਚਨਾ। ਪਤਾ ਨਹੀਂ ਕਿਉਂ ਤੜਫਾਉਂਦੀ ਸਤਾਉਂਦੀ ਰਹਿੰਦੀ ਏ, ਮਾਰ ਜਾਊਗਾ ਮੈਨੂੰ ਕਦੇ ਦੁੱਖ ਤੇਰਾ। ਅਸੀਂ ਨਿੱਤ ਤਰਸਦੇ ਰਹਿੰਦੇ ਆਂ ਤੱਕਣ ਲਈ ਗੁਲਾਬ ਜਿਹਾ ਮੁਖ ਤੇਰਾ। ਜਾਣ ਕੇ ਗਲਤੀ ਤੇਰੀ ਦਿੰਦੇ ਤੈਨੂੰ ਫਿਰ ਵੀ ਦੋਸ਼ ਨਹੀਂ। ਸਾਨੂੰ ਪਾਗਲ ਤੂੰ ਕਰਿਆ ਜਾਂ ਹਾਲਾਤਾਂ ਨੇ, ਸਾਨੂੰ ਤਾਂ ਸੰਗਰੂਰ ਵੀ ਰਹਿੰਦੀ ਇਸ ਗੱਲ ਦੀ ਵੀ ਹੋਸ਼ ਨਹੀਂ। ਸਾਨੂੰ ਤਾਂ ਸੰਗਰੂਰ ਵੀ ਰਹਿੰਦੀ ਇਸ ਗੱਲ ਦੀ ਵੀ ਹੋਸ਼।